ਦੋਸਤੋ, ਅਤੀ ਸ਼ਰਮਨਾਕ ਗੱਲ ਹੈ ਕਿ ਭਾਰਤ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਸੁਰੱਖਿਅਤ ਨਹੀਂ, ਪਰ ਹੱਦ ਉਦੋਂ ਹੋ ਜਾਂਦੀ ਹੈ ਜਦੋਂ ਇਹ ਪਤਾ ਲੱਗੇ ਕਿ ਸਾਡੇ ਭਾਰਤ ਦਾ ਨਿਵਾਸੀ ਜੋ ਕਿ ਵਿਦੇਸ਼ ਦੀ ਧਰਤੀ ਤੇ ਰਹਿ ਰਿਹਾ, ਉਹਦੇ ਤੇ ਵਿਦੇਸ਼ ਦੀ ਧਰਤੀ ਤੇ ਅਜਿਹੇ ਘਟੀਆ ਕਾਰਨਾਮੇ, ਬੇਹੱਦ ਸ਼ਰਮਨਾਕ ਹਰਕਤਾਂ ਕਰਨ ਦੇ ਦੋਸ਼ ਲੱਗਦੇ ਹੋਣ, ਤੇ ਉਹ ਵੀ ਉਸ ਇਨਸਾਨ ਦੇ ਜਿਹਦਾ ਅਹੁਦਾ ਇੱਕ ਡਾਕਟਰ ਦਾ ਹੋਵੇ। ਬਿਲਕੁਲ ਦੋਸਤੋ, ਇਹ ਮਾਮਲਾ ਸਾਹਮਣੇ ਆਇਆ ਅਮਰੀਕਾ ਦੀ ਧਰਤੀ ਤੋਂ, ਜਿੱਥੇ 40 ਸਾਲਾ ਭਾਰਤੀ ਡਾਕਟਰ ਨੂੰ ਇਸ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਕਿ ਉਹਨੇ ਕਈ ਸਾਲਾਂ ਤੋਂ ਕਈ ਸੈਂਕੜੇ ਔਰਤਾਂ ਤੇ ਬੱਚੀਆਂ ਦੀਆਂ ਨਗਨ ਤਸਵੀਰਾਂ ਤੇ ਵੀਡੀਓ ਬਣਾਈਆਂ। ਫਾਕਸ ਨਿਊਜ਼ ਟੀਵੀ ਚੈਨਲ ਦੀ ਰਿਪੋਰਟ ਮੁਤਾਬਕ 40 ਸਾਲਾਂ ਦੇ ਇਸ ਡਾਕਟਰ ਦਾ ਨਾਂ ਅਮੀਰ ਐਜਾਜ਼ ਹੈ, ਜੋ ਪਿਛਲੇ ਕਈ ਸਾਲਾਂ ਤੋਂ ਅਮਰੀਕਾ ਵਿੱਚ ਰਹਿ ਰਿਹਾ ਸੀ ਤੇ ਉੱਥੇ ਇਹ ਔਰਤਾਂ ਤੇ ਬੱਚੀਆਂ ਦੀਆਂ ਅਸ਼ਲੀਲ ਵੀਡੀਓ ਬਣਾ ਰਿਹਾ ਸੀ। ਇਸੇ ਦੋਸ਼ ਹੇਠ ਇਸ ਨੂੰ 8 ਅਗਸਤ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਜਾਜ਼ ਨੇ ਹਸਪਤਾਲ ਦੇ ਕਈ ਸਾਰੇ ਕਮਰਿਆਂ ਵਿੱਚ, ਬਾਥਰੂਮਾਂ ਵਿੱਚ, ਚੇਂਜਿੰਗ ਰੂਮਾਂ ਵਿੱਚ, ਇੱਥੋਂ ਤੱਕ ਕਿ ਉਸਨੇ ਆਪਣੇ ਘਰ ਵਿੱਚ ਵੀ ਕਈ ਸਾਰੇ ਗੁਪਤ ਕੈਮਰੇ ਲਗਾਏ ਹੋਏ ਸੀ। ਤੇ ਉਸ ਤੇ ਇਹ ਵੀ ਦੋਸ਼ ਹੈ ਕਿ ਉਸਨੇ 2 ਸਾਲ ਦੀਆਂ ਬੱਚੀਆਂ ਦੀਆਂ ਵੀ ਨਗਨ ਤਸਵੀਰਾਂ ਤੇ ਵੀਡੀਓ ਬਣਾਈਆਂ। ਦੱਸਿਆ ਜਾ ਰਿਹਾ ਕਿ ਡਾਕਟਰ ਦੇ ਇਹਨਾਂ ਕਾਲੇ ਕਾਰਨਾਮਿਆਂ ਦਾ ਪਰਦਾ ਚਾਕ ਉਸ ਦੀ ਖੁਦ ਦੀ ਪਤਨੀ ਨੇ ਹੀ ਕੀਤਾ। ਉਸ ਦੀ ਪਤਨੀ ਨੇ ਹੀ ਸਾਰੀਆਂ ਵੀਡੀਓ ਤੇ ਫੋਟੋ ਪੁਲਿਸ ਦੇ ਹਵਾਲੇ ਕੀਤੀਆਂ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਡਾਕਟਰ ਸੀ, ਜਦੋਂ ਔਰਤਾਂ ਬੇਹੋਸ਼ ਹੁੰਦੀਆਂ ਸੀ ਜਾਂ ਸੁੱਤੀਆਂ ਹੁੰਦੀਆਂ ਸੀ ਤਾਂ ਉਸ ਸਮੇਂ ਉਹਨਾਂ ਨਾਲ ਅਸ਼ਲੀਲ ਵੀਡੀਓ ਬਣਾਉਂਦਾ ਸੀ। ਸ਼ੈਰਿਫ ਮਾਈਕ ਬਾਊਚਰਡ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੀ ਪੜਤਾਲ ਵਿੱਚ ਕਈ ਮਹੀਨੇ ਲੱਗ ਸਕਦੇ ਨੇ। ਇਸ ਤੋਂ ਪਹਿਲਾਂ ਇਸ ਡਾਕਟਰ ਤੇ ਕਿਸੇ ਵੀ ਤਰ੍ਹਾਂ ਦਾ ਅਜਿਹਾ ਕੋਈ ਦੋਸ਼ ਜਾਂ ਅਪਰਾਧਿਕ ਮਾਮਲਾ ਦਰਜ ਨਹੀਂ ਸੀ। ਡਾਕਟਰ ਇਜਾਜ਼ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਦੇ ਖਿਲਾਫ ਕਈ ਤਰ੍ਹਾਂ ਦੇ ਸਰਚ ਵਾਰੰਟ ਜਾਰੀ ਕੀਤੇ ਗਏ ਨੇ। ਉਸ ਦਾ ਫੋਨ, ਕੰਪਿਊਟਰ ਤੇ ਹੋਰ ਕਈ ਤਰ੍ਹਾਂ ਦੇ ਉਪਕਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਇੱਕ ਹਾਰਡ ਡਰਾਈਵ ਵਿੱਚੋਂ 13,000 ਦੇ ਕਰੀਬ ਅਸ਼ਲੀਲ ਵੀਡੀਓ ਮਿਲਣ ਦੀ ਗੱਲ ਆ ਰਹੀ ਹੈ ਤੇ ਪੁਲਿਸ ਨੂੰ ਇਹ ਵੀ ਸ਼ੱਕ ਹੈ ਕਿ ਉਸ ਨੇ ਕੁਝ ਹੋਰ ਵੀਡੀਓ, ਫੋਟੋ ਕਿਸੇ ਹੋਰ ਤਰ੍ਹਾਂ ਦੇ ਸੌਫਟਵੇਅਰ ਤੇ ਅਪਲੋਡ ਕੀਤੀਆਂ ਹੋ ਸਕਦੀਆਂ ਨੇ। ਇਜਾਜ਼ 2011 ਵਿੱਚ ਵਰਕ ਪਰਮਿਟ ਵੀਜ਼ੇ ਤੇ ਅਮਰੀਕਾ ਗਿਆ। ਹੁਣ ਇਸ ਟਾਈਮ ਉਹ ਇੱਕ ਕੰਪਨੀ ਵਿੱਚ ਐਜ਼ ਏ ਡਾਕਟਰ ਦੇ ਅਹੁਦੇ ਤੇ ਕੰਮ ਕਰ ਰਿਹਾ ਸੀ, ਜਿਹਦੇ ਕਰਕੇ ਕੰਪਨੀ ਉਹਨੂੰ ਕਈ ਸਾਰੇ ਹਸਪਤਾਲਾਂ ਵਿੱਚ ਭੇਜਦੀ ਸੀ। ਇਹ ਸਾਰੇ ਦੋਸ਼ ਹਨ ਜੀ ਡਾਕਟਰ ਇਜਾਜ਼ ਤੇ। ਇਸ ਮਾਮਲੇ ਦੀ ਪੜਤਾਲ ਹਲੇ ਚੱਲ ਰਹੀ ਆ। ਇਸ ਤੇ ਅੱਗੇ ਚੱਲ ਕੇ ਕੀ ਹੁੰਦਾ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਦੋਸਤੋ, ਮੈਨੂੰ ਸਮਝ ਨਹੀਂ ਆਉਂਦੀ ਕਿ ਸਾਡੇ ਦੇਸ਼ ਦੇ ਲੋਕਾਂ ਦੀ ਘਟੀਆ ਮਾਨਸਿਕਤਾ ਕਦੋਂ ਸੁਧਰੇਗੀ। ਉਂਝ ਤਾਂ ਇੱਥੇ ਦੇਵੀਆਂ ਦੀ ਪੂਜਾ ਕੀਤੀ ਜਾਂਦੀ ਆ, ਕੰਜਕਾਂ ਦੀ ਪੂਜਾ ਕੀਤੀ ਜਾਂਦੀ ਆ, ਗਊ ਨੂੰ ਮਾਂ ਕਹਿ ਕੇ ਉਹਦੀ ਪੂਜਾ ਕੀਤੀ ਜਾਂਦੀ ਆ, ਪਰ ਧੀਆਂ ਭੈਣਾਂ ਦੀ ਇੱਜ਼ਤ ਸੁਰੱਖਿਅਤ ਨਹੀਂ। ਤੇ ਜਿਹੜੇ ਘਟੀਆ ਮਾਨਸਿਕਤਾ ਵਾਲੇ ਕੁਝ ਲੋਕ ਗੰਦੀ ਮਾਨਸਿਕਤਾ ਚੁੱਕ ਕੇ ਵਿਦੇਸ਼ਾਂ ਵਿੱਚ ਵੀ ਚਲੇ ਜਾਂਦੇ ਆ ਤੇ ਉੱਥੇ ਉਸ ਧਰਤੀ ਤੇ ਉਹਨਾਂ ਧੀਆਂ ਭੈਣਾਂ ਦੀ ਇੱਜ਼ਤ ਵੀ ਸੁਰੱਖਿਅਤ ਨਹੀਂ ਰਹਿ ਜਾਂਦੀ। ਮੈਂ ਇਹ ਨਹੀਂ ਕਹਿੰਦੀ ਕਿ ਇਹ ਸਾਰਾ ਕੁਝ ਇਕੱਲੇ ਭਾਰਤ ਵਿੱਚ ਹੁੰਦਾ। ਜਿੱਥੇ ਜਿਹੜੇ ਜਿਹੜੇ ਦੇਸ਼ਾਂ ਵਿੱਚ ਵੀ ਗਲਿਆ ਸੜਿਆ ਸੜਿਆਂਦ ਮਾਰਦਾ ਪਛਾਖੜੀ ਸਮਾਜ, ਪਛਾਖੜੀ ਕਦਰਾਂ ਕੀਮਤਾਂ, ਜਗੀਰੂ ਸਮਾਜ ਹਲੇ ਜਿੰਦਾ, ਉਹਨਾਂ ਸਾਰੇ ਹੀ ਦੇਸ਼ਾਂ ਵਿੱਚ ਔਰਤ ਦੀ ਇੱਜ਼ਤ ਸੁਰੱਖਿਅਤ ਨਹੀਂ। ਪਰ ਕੁਝ ਪੱਛਮੀ ਦੇਸ਼, ਕੁਝ ਯੂਰਪੀਅਨ ਦੇਸ਼ ਜਿੱਥੇ ਔਰਤ ਨੂੰ ਬਰਾਬਰ ਸਮਝਿਆ ਜਾਂਦਾ, ਬਰਾਬਰ ਦਾ ਅਹੁਦਾ ਪ੍ਰਾਪਤ ਆ, ਜੇ ਉੱਥੇ ਜਾ ਕੇ ਵੀ ਕਈ ਕਈ ਸਾਲ ਉੱਥੇ ਰਹਿ ਕੇ ਵੀ ਸਾਡੇ ਲੋਕਾਂ ਨੂੰ ਅਕਲ ਨਹੀਂ ਆਉਣੀ, ਖਾਸ ਤੌਰ ਤੇ ਜਿਹੜੇ ਉੱਚੇ ਅਹੁਦਿਆਂ ਤੇ ਆ, ਜਿਹੜੇ ਖੁਦ ਨੂੰ ਪੜ੍ਹੇ ਲਿਖੇ ਸਮਝਦੇ ਆ, ਜੇ ਉਹਨਾਂ ਨੂੰ ਵੀ ਅਕਲ ਨਹੀਂ ਆਉਣੀ ਤਾਂ ਬਾਕੀਆਂ ਤੋਂ ਕੁਝ ਚੰਗਾ ਕਰਨ ਦੀ ਆਸ ਅਸੀਂ ਕਿਵੇਂ ਕਰ ਸਕਦੇ ਹਾਂ? ਘੱਟੋ ਘੱਟ ਉਹਨਾਂ ਲੋਕਾਂ ਨੂੰ ਵੇਖ ਕੇ ਤਾਂ ਕੁਝ ਸਾਨੂੰ ਸਿੱਖਣਾ ਹੀ ਚਾਹੀਦਾ। ਉੱਥੇ ਔਰਤਾਂ ਅੱਧੀ ਅੱਧੀ ਰਾਤ ਤੱਕ ਸੜਕਾਂ ਤੇ ਆਜ਼ਾਦ ਘੁੰਮਦੀਆਂ, ਜਿੱਥੇ ਮਰਜ਼ੀ ਜਾਣ, ਖਾਣ, ਪਹਿਨਣ, ਜੋ ਮਰਜ਼ੀ ਕਰਨ, ਉੱਥੇ ਔਰਤ ਦੀ ਇੱਜ਼ਤ ਸੁਰੱਖਿਅਤ ਹੈ। ਤੇ ਸਾਡੇ ਇੱਥੇ ਜੇ ਕੋਈ ਵਿਦੇਸ਼ ਤੋਂ ਔਰਤ ਆ ਜਾਵੇ, ਉਹਦੀ ਇੱਜ਼ਤ ਵੀ ਸੁਰੱਖਿਅਤ ਨਹੀਂ, ਸਾਡੀਆਂ ਆਪਦੀਆਂ ਧੀਆਂ ਭੈਣਾਂ ਦੀ ਇੱਜ਼ਤ ਵੀ ਸੁਰੱਖਿਅਤ ਨਹੀਂ, ਤੇ ਜੇ ਸਾਡੇ ਕੋਈ ਘਟੀਆ ਮਾਨਸਿਕਤਾ ਵਾਲਾ ਵਿਦੇਸ਼ ਚਲਾ ਜਾਵੇ ਤਾਂ ਉੱਥੇ ਉਹਨਾਂ ਔਰਤਾਂ ਦੀ ਇੱਜ਼ਤ ਵੀ ਸੁਰੱਖਿਅਤ ਨਹੀਂ।